ਖੁਸ਼ੀਆਂ ਪਿਆਰ ਮੁਹੱਬਤ ਦੇ ਵਿੱਚ ਸਭ ਨੂੰ ਰੱਬਾ ਰੰਗ ਦੇ। ਖੁਸ਼ੀਆਂ ਪਿਆਰ ਮੁਹੱਬਤ ਦੇ ਵਿੱਚ ਸਭ ਨੂੰ ਰੱਬਾ ਰੰਗ ਦੇ। ਤੂੰ ਐ ਸਭ ਨੂੰ ਦੇਵਨ ਵਾਲਾ ਤੇ ਅਸੀਂ ਆ ਤੇਰੇ ਮੰਗਤੇ। ਦੇ ਦੇ ਖੁਸ਼ੀ ਉਧਾਰੀ ਮੈਨੂੰ, ਦੇ ਦੇ ਖੁਸ਼ੀ ਉਧਾਰੀ ਪੁੱਤ ਦੀ, ਹਰ ਮਾਂ ਕਰੇ ਪੁਕਾਰ। ਮੈਨੂੰ ਵੀ ਹੁਣ ਖੇਡ ਲੈਣ ਦੇ ਇਸ ਰੰਗ ਦੇ ਨਾਲ, ਮੈਨੂੰ ਵੀ ਹੁਣ ਦੇ ਦੇ ਰੱਬਾ ਇੱਕ ਖੇਡਣ ਲਈ ਲਾਲ। ਮੇਰੇ ਲਈ ਤੂੰ ਅੱਖਾਂ ਮੀਚੀ ਕਿੱਥੇ ਪਿਆ ਏ ਸੁੱਤਾ। ਮੇਰੇ ਲਈ ਤੂੰ ਅੱਖੀਆਂ ਮੀਚੀ ਕਿੱਥੇ ਪਿਆ ਏ ਸੁੱਤਾ। ਘਾਟ ਨਹੀਂ ਘਰ ਕਿਸੇ ਚੀਜ਼ ਦੀ, ਮਮਤਾ ਦਾ ਮਨ ਭੁੱਖਾ। ਘਾਟ ਨਹੀਂ ਘਰ ਕਿਸੇ ਚੀਜ਼ ਦੀ, ਮਮਤਾ ਦਾ ਮਨ ਭੁੱਖਾ। ਮੈਨੂੰ ਵੀ ਖੁਸ਼ ਹੋ ਕੇ ਜਿਉਣ ਦੇ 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 ਕੁਛ ਅਧਿਕਾਰ। ਮੈਨੂੰ ਵੀ ਹੁਣ ਖੇਡ ਲੈਣ ਦੇ ਇਸ ਰੰਗ ਦੇ ਨਾਲ, ਮੈਨੂੰ ਵੀ ਹੁਣ ਦੇ ਦੇ ਰੱਬਾ ਇੱਕ ਖੇਡਣ ਲਈ ਲਾਲ। ਰੰਗਾਂ ਵਰਗੀਆਂ ਰੰਗ ਬਰੰਗੀਆਂ ਖੁਸ਼ੀਆਂ ਹੀ ਮੈਨੂੰ ਦੇ ਦੇ। ਰੰਗਾਂ ਵਰਗੀਆਂ ਰੰਗ ਬਰੰਗੀਆਂ ਖੁਸ਼ੀਆਂ ਹੀ ਮੈਨੂੰ ਦੇ ਦੇ। ਖੁਸ਼ਬੂ ਲਈ ਜੇ ਫੁੱਲ ਨਹੀਂ ਤਾਂ ਕਲੀਆਂ ਹੀ ਮੈਨੂੰ ਦੇ ਦੇ। ਖੁਸ਼ਬੂ ਲਈ ਜੇ ਫੁੱਲ ਨਹੀਂ ਤਾਂ ਕਲੀਆਂ ਹੀ ਮੈਨੂੰ ਦੇ ਦੇ। ਬੇਰੰਗਾ ਜਿਹਾ ਲੰਘ ਜਾਂਦਾ ਏ ਮੇਰਾ ਹਰ ਤਿਉਹਾਰ, ਮੈਨੂੰ ਵੀ ਅੱਜ ਖੇਡ ਲੈਣ ਦੇ ਇਸ ਰੰਗ ਦੇ ਨਾਲ, ਮੈਨੂੰ ਵੀ ਹੁਣ ਦੇ ਦੇ ਰੱਬਾ ਇੱਕ ਖੇਡਣ ਲਈ ਲਾਲ। ਰੱਖੀਂ ਮਿਹਰ ਨਿਗਾਹ ਦੀ ਦਾਤਾ ਤੂੰ ਮੇਰੇ ਅਣਜਾਣੇ ਤੇ, ਚੰਗਾ ਮਾੜਾ ਸਮਾਂ ਗੁਜ਼ਾਰੇ ਤਾਂਗੜੀ ਤੇਰੇ ਭਾਣੇ ਤੇ। ਨੀਵਾਂ ਹੋ ਕੇ ਸੁਣ ਲੈ ਦਾਤਾ ਮੇਰੀ ਅਰਜ਼ ਪੁਕਾਰ, ਮੈਨੂੰ ਵੀ ਹੁਣ ਖੇਡ ਲੈਣ ਦੇ ਇਸ ਰੰਗ ਦੇ ਨਾਲ, ਮੈਨੂੰ ਵੀ ਹੁਣ ਦੇ ਦੇ ਰੱਬਾ ਇੱਕ ਖੇਡਣ ਲਈ ਲਾਲ। ਕੋਰੇ ਵਰਕੇ ਖਾਲੀ ਚਿੱਤਰ ਖੁਸ਼ੀਆਂ ਦੇ ਰੰਗ ਭਰ ਦੇ। ਕੋਰੇ ਵਰਕੇ ਖਾਲੀ ਚਿੱਤਰ ਖੁਸ਼ੀਆਂ ਦੇ ਰੰਗ ਭਰ ਦਿਓ। ਝੋਲੀ ਅੱਡ ਕੇ ਮੰਗਾਂ ਦਾਤਾ ਨਜ਼ਰ ਸਵੱਲੀ ਕਰ ਦਿਓ। ਝੋਲੀ ਅੱਡ ਕੇ ਮੰਗਾਂ ਦਾਤਾ ਨਜ਼ਰ ਸਵੱਲੀ ਕਰ ਦਿਓ। ਸਭ ਦੀ ਜ਼ਿੰਦਗੀ ਦੇ ਵਿੱਚ ਸਦਾ ਹੀ ਛਾਈ ਰਹੇ ਬਹਾਰ, ਸਾਡੇ ਲਈ ਮੁਬਾਰਕ ਕਰ ਦਿਓ।